ਆਓ ਜੀ, ਜੀ ਆਇਆਂ ਨੂੰ। ਚੋਰਾਂ ਦੇ ਇੰਨੇ ਕੁ ਹੌਸਲੇ ਬੁਲੰਦ ਹੋ ਗਏ ਆ, ਉਹਨਾਂ ਨੂੰ ਕੋਈ ਡਰ ਨਹੀਂ, ਕੋਈ ਖੌਫ ਨਹੀਂ, ਉਹਨਾਂ ਨੂੰ ਕਿਸੇ ਦਾ ਕੋਈ ਡਰ ਨਹੀਂ। ਇੱਥੋਂ ਟਰਾਂਸਫਾਰਮਰ ਚੋਰੀ ਕੀਤਾ ਰਾਤ ਉਹਨਾਂ ਨੇ। ਆਹ ਡਰੇਨ ਆ ਗਈ ਹੈ ਨਾਲ, ਆਹ ਸਾਹਮਣੇ ਖੰਭਾਂ ਦੀ ਦਾ ਪੁਲ ਲੱਗਾ ਦੀਂਦਾ, ਇੱਥੋਂ ਚੋਰੀ ਕੀਤਾ ਪਤੰਦਰਾਂ ਨੇ। ਵੇਲੋ, ਉੱਥੋਂ ਚੋਰੀ ਕਰਕੇ ਉੱਥੋਂ ਟਰਾਂਸਫਾਰਮ ਖੋਲ ਕੇ ਚੱਕ ਕੇ ਇਧਰ ਨੂੰ ਲੈ ਗਏ। ਵੇਲੋ, ਆਹ ਤੇਲ ਡੁੱਲਿਆ ਹੋਇਆ ਵਿੱਚ ਸੜਕ ਦੇ ਉੱਤੇ। ਇੱਥੋਂ ਖੋਲ ਕੇ ਜਾਣੀ ਹੁਣ ਅਗਲੇ ਦੇ ਉਹ ਜ਼ਿਮੀਂਦਾਰ ਦੇ ਝੋਨੇ ਦੇ ਵਿੱਚ ਪਾਣੀ ਦੀ ਬੂੰਦ ਵੀ ਹੈ ਨਹੀਂ ਤਾਂ। ਤੇ ਟਰਾਂਸਫਾਰਮ ਰਾਤ ਖੁੱਲਿਆ, ਪਾਣੀ ਦੀ ਬੂੰਦ ਵੀ ਹੈ ਨਹੀਂ ਵਿੱਚ। ਵੇਖੋ, ਜਮਾਂ ਜਮਾਂ ਕਮਾਲ ਹੋਈ ਪਈ ਚੋਰਾਂ ਦੀ। ਤੇਲ ਡੋਲਦਾ ਡੋਲਦਾ ਇਧਰ ਨੂੰ ਗਿਆ ਵੇਖੋ। ਉੱਥੋਂ ਲਿਆ ਕੇ ਵੇਖੋ ਉਹਨਾਂ ਨੇ ਤੇ ਇੱਥੇ ਲਿਆ ਕੇ ਖਿਲਾਰਿਆ। ਆਹ ਚੈਨਲ ਪਏ, ਆਹ ਕੋਇਲਾਂ ਪਈਆਂ। ਉਹ ਉੱਥੋਂ ਖੁੱਲਿਆ ਸਾਹਮਣੇ ਉਹ ਡਰੈਨ ਦੇ ਨਾਲੋਂ, ਉਹ ਨਹੀਂ ਛੱਡਦੇ।
ਹਾਂ,
ਇੰਨੇ ਬੇਖੌਫ ਲਟੇਰੇ ਹੋ ਗਏ ਆ, ਚੋਰ ਹੋ ਗਏ ਆ ਵੀ ਉੱਥੋਂ ਚੱਕ ਕੇ ਪਤਾ ਨਹੀਂ ਇੰਨਾ ਵਜਨ ਚੱਕ ਕੇ ਕਿਵੇਂ ਲਿਆਉਂਦੇ ਆ। ਉੱਥੋਂ ਲਿਆ ਕੇ ਇੱਥੇ ਸਿੱਟਿਆ ਲਿਆ ਅਗਲੇ।
ਨਾਲੇ ਵੇਖ ਲਾ ਬਾਈ ਜੇ ਖੋਲਿਆ ਵੀ ਸੜਕ ਤੇ ਜਮਾ ਹਨਾ ਜੀ ਯਾਰ ਬੰਦਾ।
ਹੁਣ ਅਗਲੇ ਝੋਨੇ ਦੇ ਵਿੱਚ ਪਾਣੀ ਦੀ ਬੂੰਦ ਵੀ ਹੈ ਨਹੀਂ। ਲੈ ਦੱਸ, ਕਿਹੜੇ ਖੂਹੀ ਡਿੱਗੂ ਦੱਸ ਉਹ।
ਆ ਦੇਖ ਲਓ ਬਾਈ, ਜਮਾ ਰੋਡ ਤੇ ਆ ਦੇਖ ਲਓ, ਲੈ ਟਰਾਂਸਫਾਰਮਰ ਖੋਲਿਆ ਮੇਰੇ ਭਾਈ ਆਵਲੇ ਬਕਸਾ ਵਿੱਚ ਤਾਂਬਾ ਕੱਢ ਕੇ ਲੈ ਗਏ ਘੱਟ ਘੱਟ। ਉਹ ਉੱਥੋਂ ਕਹਿੰਦੇ ਬਹੁਤ ਦੂਰੋਂ ਸਾਨੂੰ ਉਹਨਾਂ ਨੇ ਉਹ ਕੀਤਾ, ਪਿੱਛੋਂ ਫੈਕਟਰੀ ਕੋਲੋਂ ਲੈ ਕੇ ਆਏ ਵੇਲਾ।
ਵੈਲਡਿੰਗ ਕੀਤਾ ਸੀਗਾ, ਵੈਲਡਿੰਗ ਕੀਤੇ ਨੂੰ ਦਸ ਸਾਲ ਹੋ ਗਿਆ ਤੇ ਚੋਰਾਂ ਨੇ ਤਾਂਬਾ ਚੋਰੀ ਕਰ ਲਿਆ ਸਿਆਲ 'ਚ। ਤੇ ਕੀ ਕਰੂਗਾ ਅਗਲਾ ਵੈਲਡਿੰਗ ਕਰਾ ਕੇ? ਹੁਣ ਤਾਂ ਸਰਕਾਰ ਬਦਲੀ ਆ, ਚੋਰ ਫੜੇ ਕਿਉਂ ਨਹੀਂ ਜਾਂਦੇ? ਚੋਰ ਫੜਨੇ ਚਾਹੀਦੇ ਆ ਤਾਂ ਕਿ ਜ਼ਿਮੀਂਦਾਰ ਪਰੇਸ਼ਾਨ ਨਾ ਹੋਣ। ਝੋਨੇ ਦੀ ਰੁੱਤ ਆ ਤੇ ਟਰਾਂਸਫਾਰਮ ਬਦਲੀ ਜਾਂਦੇ ਲੋਕ, ਬਹੁਤ ਬਦਲੀ ਜਾਂਦੇ ਆ। ਹੁਣ ਇਹਨੂੰ ਅਸੀਂ ਲਾਉਣ ਲੱਗੇ ਹਾਂ ਥੱਲੇ, ਵੈਲਡਿੰਗ ਝਾੜਦੇ ਹਾਂ, ਫਿਰ ਇਹਨਾਂ ਨੇ ਬਦਲਣਾ ਟਰਾਂਸਫਾਰਮ। ਉਹ ਬਾਈ ਜਨਰੇਟਰ ਸਟਾਰਟ ਕਰਦਾ ਵੇ। ਚੋਰਾਂ ਤੇ ਕਰੜੀ ਨੱਥ ਪਾਈ ਜਾਵੇ ਤਾਂ ਜੋ ਅਜਿਹਾ ਕੰਮ ਨਾ ਹੋਵੇ। ਨਸ਼ੇ ਵਾਲੇ ਹੀ ਆ, ਹੋਰ ਕੌਣ ਆ? ਨਾਲ ਹੋ ਸਕਦਾ ਮੁਲਾਜ਼ਮ ਵੀ ਰਲੇ ਵੇ ਆ, ਸਾਰਾ ਮਹਿਕਮਾ ਹੀ ਰਲਿਆ ਵਾ, ਪਰ ਇਹਨਾਂ ਦਾ ਕੰਮ ਕਰੜਾ ਕਰਨਾ ਚਾਹੀਦਾ।
ਇੱਥੋਂ ਕਹਿੰਦੇ ਹਜ਼ਾਰ ਦਿੰਦੇ ਆ, ਮੁੜ ਕੇ ਸਾਫ਼ ਕਰ ਦਾਂਗੇ, ਮੈਂ ਸਾਡਾ ਫੜਦਾ ਕੰਮ।
ਕਰਨਾ ਜਦੋਂ ਫਿਲਹਾਲ
ਉਹਨਾਂ ਤੇ ਜਾਣਾ ਕਵਾੜ ਤੇ ਮੁੜ ਕੇ।
ਨਾ ਫੜ ਫੜ ਪੈਸਾ ਜਾਂਦਾ ਪੁਰਾਣਾ।
ਨਹੀਂ, ਆਹ ਤਾਂ ਸਾਫ਼ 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 ਕਰ ਦਾਂਗੇ।
ਕਿਹੜਾ?
ਸਾਫ਼ ਕਰ ਸਾਫ਼ ਕਰ ਦਾਂਗੇ।
ਬੋਲ ਕੇ ਬਣਾ ਕੇ ਵੱਢ ਕੇ ਲੈ ਗਏ ਬੈਲਟ ਦੀ ਹੈ।
ਬਣਾ ਦਈਏ ਬਣਾ, ਪਹਿਲਾਂ ਪਾਸ ਨੇ ਬਣਾ ਕੇ।
ਹਾਂ।
ਸੋ ਵੇਖੋ ਬਈ, ਇਹ ਕਿੰਨੀਆਂ ਵਖਤਾਂ ਨਾਲ ਅਗਲਾ ਟਰਾਂਸਫਾਰਮ ਪਹਿਲਾਂ ਵੈਲਡਿੰਗ ਕਰਦਾ, ਫਿਰ ਲਵਾਉਂਦੇ ਆ ਤੇ ਖਰਚਾ ਭਰਨਾ ਪੈਣਾ, ਤੇ ਇਹਨਾਂ ਦਾ ਤਾਂ ਦਸ ਹਜ਼ਾਰ ਦਾ ਨੁਕਸਾਨ ਹੋ ਜਾਣਾ ਤੇ ਚੋਰਾਂ ਦਾ ਦੋ ਹਜ਼ਾਰ ਦਾ ਤਾਂਬਾ ਵਿਖਾਣਾ। ਸੋ ਇਹਨਾਂ ਚੀਜ਼ਾਂ ਲਈ ਧਿਆਨ ਦੇਣ ਦੀ ਲੋੜ ਆ, ਇਹਨਾਂ ਚੀਜ਼ਾਂ ਦਾ ਸੁਧਾਰ ਕੀਤਾ ਜਾਵੇ। ਚੋਰੀ ਨਹੀਂ ਚਾਹੀਦੀ ਤਾਂ ਜੋ ਜ਼ਿਮੀਂਦਾਰ ਦਾ ਕੰਮ ਨਾ ਖੜੇ। ਕੋਈ ਮਾੜੀ ਗੱਲ ਆ ਨਾ ਵਾਸਤੇ। ਅੱਗੇ ਤੁਹਾਨੂੰ ਫੋਨੇ ਵੀਡੀਓ ਬਣਦੀ ਆ। ਸਾਫ ਜਿਹੀਆਂ ਪੱਧਰੀਆਂ ਲੱਗ ਜਾਂਦੀਆਂ ਹੇਠਾਂ।
ਆ ਵੇਖੋ ਬਾਈ, ਵਿੱਚ ਇਹਦੇ ਕੁਛ ਵੀ ਹੈ ਨਹੀਂ, ਯਾਨੀ ਤੇਲ ਵੀ ਹੈ ਨਹੀਂਗਾ ਤੇ ਤਾਂਬਾ ਵੀ ਹੈ ਨਹੀਂਗਾ, ਕੱਲਾ ਖੋਖਾ ਹੀ ਰਹਿ ਗਿਆ ਬਾਹਰਲਾ ਕਵਰ ਜਿਹਾ। ਸੋ ਇਹਨਾਂ ਚੀਜ਼ਾਂ ਤੇ ਧਿਆਨ ਦੇਣ ਦੀ ਲੋੜ ਆ ਬਾਈ। ਕੱਲਾ ਲੋਹਾ ਹੀ ਰਹਿ ਗਿਆ ਨਾ।
ਹੂੰ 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 ਚੋਰ ਤਾਂ ਫੜਨੇ ਚਾਹੀਦੇ ਜੀ।
ਹਾਂ, ਆ ਬਾਈ ਇਹਨਾਂ ਕਿਸਾਨ ਵੀਰਾਂ ਦਾ ਵੀ ਜਿਹੜੇ ਚੋਰ ਚੋਰੀ ਕਰਦੇ ਆ ਉਹਨਾਂ ਤੇ ਕਰੜੀ ਨੱਥ ਪਾਈ ਜਾਵੇ, ਉਹ ਫੜਨੇ ਚਾਹੀਦੇ ਆ ਤਾਂ ਜੋ ਕਿਸੇ ਕਿਸਾਨ ਦਾ ਨੁਕਸਾਨ ਨਾ ਹੋਵੇ। ਹੁਣ ਇੱਕ ਪਾਸੇ ਝੋਨੇ ਦੀ ਤਿਆਰੀ ਆ, ਦੂਜੇ ਪਾਸੇ ਇਹਨਾਂ ਵਿਚਾਰਿਆਂ ਨੂੰ ਟਰਾਂਸਫਾਰਮਾਂ ਦਾ ਫਿਕਰ ਪਿਆ ਰੱਖਣ ਦਾ।
ਕੇਬਲ ਵੀ ਲਾਹ ਕੇ ਲੈ ਗਏ ਮੋਟਰ ਦੇ, ਉਹ ਕੇਬਲ ਵੀ ਲਾਈ ਹੋਈ ਹੈ, ਗ੍ਰਿਪ ਵੀ ਲੈ ਗਏ ਕੱਢ।
ਅੱਛਾ, ਕੁਛ ਵੀ ਨਹੀਂ ਛੱਡਿਆ ਬਾਈ।
ਹੂੰ ਕੁਛ ਨੀ, ਉਹ ਕੇਬਲ ਵੀ ਲਾਈ ਵੀ ਉਹ ਸਾਹਮਣੇ ਉਹ ਟੋਟਾ ਮਾੜਾ ਜਿਹਾ ਛੱਡ ਗਏ ਨਾਲ। ਅੰਦਰ ਗ੍ਰਿਪ ਵੀ ਕੁਛ ਨਹੀਂ ਛੱਡਿਆ ਗਾ। ਸਾਰੇ ਗ੍ਰਿਪ ਵਾਲੇ ਕੇਬਲ ਸਭ ਦੋ ਕੇਬਲ ਦੋ ਹੀ ਲੈ ਗਈ ਇਹ ਤੋਂ ਪਹਿਲਾਂ।
ਅੱਛਾ
ਉਹ ਗ੍ਰਿਪ ਵੀ ਕੱਢ ਕੇ ਲੈ ਗਏ, ਗ੍ਰਿਪ ਦਾ ਪਤਾ ਨੀ ਕੀ ਕਰਾਉਣਾ, ਗ੍ਰਿਪ ਵੀ ਲੈ ਗਏ।
ਠੀਕ ਆ। ਇਹ ਬਾਈਆਂ ਦੇ ਕਹਿੰਦੇ ਵੀ ਮੋਟਰ ਦੀ ਕੇਬਲ ਵੇਖੋ ਵੀ ਕੇਬਲ ਤਾਰ ਮਾੜੀ ਛੱਡੀ ਆ, ਬਾਕੀ ਸਾਰੀ ਵੱਢ ਕੇ ਲੈ ਗਏ। ਵੀ ਇਹ ਤਾਂ ਛੱਡ ਦਿਓ ਤੁਸੀਂ, ਨਾ ਕੋਈ ਗ੍ਰਿਪ ਛੱਡਿਆ, ਨਾ ਕੋਈ ਸਟਾਰਟਰ ਦਾ ਕਵਰ ਛੱਡਿਆ। ਸੋ ਹੁਣ ਤਾਂ ਨਵੀਂ ਸਰਕਾਰ ਬਣੀ ਆ, ਇਹਨਾਂ ਚੀਜ਼ਾਂ ਲਈ ਧਿਆਨ ਦੇਣ ਦੀ ਲੋੜ ਆ ਤਾਂ ਜੋ ਕਿਸੇ ਕਿਸਮ ਦੀ ਕਿਸੇ ਨੂੰ ਦਿੱਕਤ ਨਾ ਆਵੇ। ਸਾਰੇ ਰਲੇ ਮਿਲੇ ਹੁੰਦੇ ਆ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਵੇਖਣ ਲਈ ਸਾਰਿਆਂ ਦਾ ਧੰਨਵਾਦ। ਸ਼ੇਅਰ ਲਾਈਕ ਜ਼ਰੂਰ ਕਰਿਆ ਕਰੋ। ਧੰਨਵਾਦ ਜੀ।